ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੋਟ ਸਦਰ ਖਾਂ ਆ ਗਿਆ ਸੱਜਣੋ ਤੇ ਜ਼ਿਲ੍ਹਾ ਮੋਗਾ ਆ ਗਿਆ, ਨੇੜੇ ਧਰਮਕੋਟ, ਈਸੇ ਖਾਂ ਕੋਟ, ਇਹਦੇ ਆਂਢ ਗੁਆਂਢ ਦੇ ਸ਼ਹਿਰ ਆ ਜਾਂਦੇ ਆ। ਤੇ ਸੋਨੂੰ ਕੋਟ ਸਦਰ ਖਾਂ ਵਾਲੇ ਭਰਾ ਨੂੰ ਮਿਲਾਵਾਂਗੇ ਤੁਹਾਨੂੰ। ਤਿੰਨ ਚਾਰ ਐਨੀਮਲ ਵਿਕਰੀ ਵਾਲੇ ਰਹਿਣਗੇ ਵੀਡੀਓ ਦੇ ਵਿੱਚ। ਚਾਰ ਐਨੀਮਲਾਂ ਦਾ ਲੇਖਾ ਜੋਖਾ ਲੈ ਕੇ ਭਰਾ ਤੋਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਆ ਬਿਲਕੁਲ ਤਾਜੀ ਸੂਈ ਆ, ਸੂ ਕੇ ਜੇਰ ਜੂਰ ਪਾਤੀ ਨੇ, ਕੋਲੇ ਹੀ ਪਈ ਆ। ਜਿਹੜਾ ਸੱਜਣ ਵੀ ਖਰੀਦੂਗਾ ਉਹ ਆਪਦੀ ਜੇਰ ਦੀ ਤਸੱਲੀ ਕਰ ਸਕਦਾ ਪ੍ਰੋਪਰ। ਚੰਗੇ ਢਾਂਚੇ ਦੀ, ਬੜੇ ਤਗੜੇ ਸਰੀਰਕ ਢਾਂਚੇ ਦੀ ਮੈਂਹ ਆ ਸੱਜਣੋਂ, ਬੜਾ ਕੱਦ ਵੇਲ ਆ। ਆ ਹਜੇ ਗੱਭਣ ਮੈਂਹ ਆ, ਆ ਸੂਈ ਸਵਾਈ ਤੇ ਬੂਰੀ ਵੀ ਸੂਈ ਸਵਾਈ। ਸੋਨੂ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆਪਣਾ ਨਾਂ ਤੇ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ?
ਨਾਮ ਸੋਨੂੰ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ ਹੈਗਾ 8872218319, 8872218319।
ਇਹਦੇ ਤੇ ਕਰੇ ਸੰਪਰਕ, ਹਨਾ?
ਹਾਂਜੀ ਹਾਂਜੀ।
ਚਾਰ ਵਿਖਾਈਏ?
ਹਾਂ, ਚਾਰ ਆ ਜੀ, ਤਿੰਨ ਸੂਈਆਂ ਤੇ ਇੱਕ ਗੱਭਣ ਝੋਟੀ।
ਇੱਕ ਗੱਭਣ ਝੋਟੀ।
ਹਾਂ, ਰਵੈਟੀਆਂ ਅੱਜ ਸਾਰੀਆਂ ਹੀ ਆ, ਨੀਲੀ, ਮੋਹਰਾ, ਬੂਰੀ, ਹਾਂ।
ਆ ਤਿੰਨੇ ਅਲੱਗ-ਅਲੱਗ। ਤੇ ਆ ਜਿਹੜੀ ਆ ਬੂਰੀ, ਇਹਦਾ ਕੀ ਲੇਖਾ ਜੋਖਾ?
ਆ ਬਾਈ ਪਰਸੋਂ ਦੀ ਸੂਈ ਏ।
ਠੀਕ ਆ।
ਕੋਈ 8-9 ਕਿਲੋ ਬੋਲਾ ਹੀ ਹੋਵੇਗਾ।
8-9 ਕਿਲੋ ਬੌਲਾ, ਪਰਸੋਂ ਦੀ ਸੂਈ।
ਹਾਂ, ਤੜਕੇ ਹੀ ਆਈਆਂ ਅੱਜ ਆਪਣੇ ਕੋਲ, ਸਾਰਾ ਮਾਲ ਇਕੱਠਾ ਕੀਤਾ।
ਠੀਕ ਆ। ਤੇ ਸੂਆ ਕਿਹੜਾ ਮੰਨੇ ਅਗਲਾ?
ਸੂਆ ਕੋਈ ਤੀਜਾ ਮੰਨ ਲੈ, ਕੋਈ ਦੂਜਾ ਮੰਨ ਲੈ।
ਠੀਕ ਆ।
ਖੋਲ ਦਈਏ ਜੀ?
ਖੋਲ ਦੇ, ਖੋਲ ਦੇ, ਖੋਲ ਦੇ। ਤੇ ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਇਹਦੇ ਮਗਰ ਕੱਟਾ ਹੀ ਹੋਵੇਗਾ ਜੀ, ਕੱਟਾ, ਕੱਟਾ ਹੀ।
ਕੱਟਾ। ਤੇ ਟਾਈਮ ਵਿਖਾ ਦੀ, ਕਿੰਨੇ ਕ ਵਜੇ ਦੀ ਚਵਾਈ ਸੁਬਾਹ?
ਬਾਈ ਤੜਕੇ 6 ਵਜੇ ਦੀ ਚਵਾਈ।
6 ਵਜੇ ਦੀ ਚਵਾਈ ਆ, ਤੇਰੇ ਕੈਮਰੇ ਲੱਗੇ, ਅਗਲਾ ਚੈੱਕ ਕਰ ਸਕਦਾ ਹਨਾ। ਆ ਇਹਦਾ ਬੱਚਾ ਸੱਜਣੋ, ਤਾਜੀ ਸੂਈ ਮੈਂਹ ਦਾ।
ਖੜੀ ਕੱਟੀ ਹੈ,
ਠੀਕ ਆ, ਨੋਟ ਕਰ ਲਿਓ, ਬੂਰੀ ਦੇ ਮਗਰ ਕੱਟੀ ਆ ਸੱਜਣੋ, ਇਹਨੇ ਖਿਆਲ ਨਹੀਂ ਕੀਤਾ ਕਿਤੇ, ਤੜਕੇ ਹੀ ਆਈ ਆ ਕਹਿੰਦਾ ਮੈਂ।
ਤੜਕੇ ਹੀ ਆਈ ਹੈ ਜੀ।
ਦੇਖੋ
ਵੇਖੋ ਜੀ,
ਤੇ ਚੰਗੀ ਸਾਂਭ ਲਿਓ, ਮੈਂਹ ਨੂੰ ਚੰਗਾ ਦੁੱਧ ਪਾਉਣਾ ਚਾਹੀਦਾ ਸਰੀਰ।
ਬੜੇ ਭਾਅ 'ਚ ਦੇ ਦਾਂਗੇ ਜੀ ਮੱਝ।
ਅੱਛਾ,
ਹਾਂ
ਵੀ ਚੰਗਾ ਬੰਦਾ ਸਾਂਭਣ ਵਾਲਾ ਹੋਵੇ, ਮੈਂਹ ਨੂੰ ਦੁੱਧ ਵੀ ਪਾਉਣਾ ਚਾਹੀਦਾ।
ਬਾਈ, ਚਵਾਈ ਦੀ ਬਹੁਤ ਖਰੀ ਏ।
ਨਾੜੂਆ ਨਾਲ ਹੀ ਆ ਕੱਟੀ ਦਾ ਹਜੇ।
ਬਾਈ, ਤੁਹਾਨੂੰ ਆਪਾਂ ਤਾਂ ਹੀ ਕਿਹਾ।
Okay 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 okay.
ਮੁੱਲ ਕਰਾਉਣ ਨੂੰ ਬਾਈ ਇਹਦਾ ਕੋਈ 1.5 ਕਰਾ ਲੇ, 1.10 ਕਰਾ ਲੇ, ਹਾਂ ਨਾ 85,000 ਦੀ ਦੇਵਾਂਗੇ।
ਠੀਕ ਆ। ਹਾਂ ਨਾ 85,000 ਦੀ।
ਹਾਂਜੀ, ਤੁਹਾਡੇ ਸਾਹਮਣੇ ਹੀ ਆਈ ਰੇਟ। ਚਵਾਈ ਦੀ ਇੰਨੀ ਖਰੀ ਆਈ ਕੋਈ ਬਈ ਲੇਖਾ ਹੀ ਨਹੀਂ ਕਰਮਾਂ ਵਾਲੀ।
ਵਾਕਿਆ ਹੀ ਚੋਣ ਦੀ।
ਮੈਂ ਨਾ ਬੱਚਾ ਛੱਡੋ, 1.5 ਮਿੰਟ ਤੋਂ ਪਹਿਲਾਂ ਮੱਝ ਚੋਈ ਜਾਵੇਗੀ, ਇੰਨੀ ਪੋਲੀ ਹੈ।
ਓਕੇ ਓਕੇ ਓਕੇ।
ਹਾਂ, ਨਾਲੇ ਵਜੂਦ ਵੇਖੋ ਜੀ ਕਿੱਡਾ ਨਿੱਗਰ।
ਹਾਂ, ਨਹੀਂ ਚੰਗੀ ਆ ਯਾਰ।
ਹਾਂ।
ਮਗਰ ਕੱਟੀ ਆ ਗਈ ਕਾਲੀ ਨਾੜੂਆ ਨਾਲ, ਹਨਾ?
ਹਾਂਜੀ ਹਾਂਜੀ।
ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਬਾਈ ਜੀ।
ਓਕੇ, ਦੇਤੀ 85,000 ਦੀ।
ਹਾਂ, ਤੁਹਾਡੇ ਸਾਹਮਣੇ ਹੈ ਜੀ ਬਾਈ, ਕਿਹੜਾ ਦੇ ਦੇਗਾ 85,000।
ਨਹੀਂ ਦਿੰਦਾ, ਬਹੁਤ ਵੱਡੀ ਮੈਂਹ।
ਹਾਂਜੀ ਹਾਂਜੀ।
ਤੇ ਸੋਨੂੰ ਅੱਗੇ ਆ ਗਈ ਨੀਲੀ ਰਾਵੀ, ਇਹ ਵੀ ਕੱਢ ਬਾਹਰ।
ਹਾਂਜੀ ਹਾਂਜੀ।
ਸੂਆ ਕਿਹੜਾ?
ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਇਹ ਵੀ ਸੂਈ ਆ ਨਾ?
ਹਾਂਜੀ ਹਾਂਜੀ, ਇਹਨੂੰ ਵੀ ਅੱਜ ਦੂਜਾ ਤੀਜਾ ਡੰਗ ਸੂਈ ਨੂੰ।
ਇਹ ਵੀ ਤਾਜੀ ਦੂਜਾ ਤੀਜਾ ਦਿਨ ਹੀ ਸੂਈ ਨੂੰ।
ਹਾਂਜੀ, ਨੀਲੀ ਦਾ ਹੀ ਮਗਰ ਕੱਟਾ ਬਹੁਤ ਆਊਦਾ।
ਇਹਦੇ ਮਗਰ ਨੀਲੀ ਦਾ ਕੱਟਾ ਬਹੁਤ ਟੌਪ ਦਾ। ਧਾਰਾਂ ਕਿੰਨੀਆਂ ਕਹੇ ਝੋਟੀ ਕੋਲੇ?
ਬਾਈ ਇਹਦੇ ਥੱਲੇ ਵੀ 9-10 ਕਿਲੋ ਬੋਲਾ ਹੀ ਹੋਵੇਗਾ।
9-10 ਕਿਲੋ।
ਹਾਂਜੀ।
ਕਿਆ ਬਾਤ ਆ।
ਬਾਈ ਇਹਨਾਂ ਨੂੰ ਕੋਈ ਬਾਜ਼ਾਰ ਨਹੀਂਗਾ ਛੱਡਿਆ ਕੋਈ ਅਗਲਾ।
ਹਾਂ, ਸਵੇਰ ਦਾ ਟਾਈਮ ਹੀ ਆ ਸੱਜਣੋ ਚਵਾਈ ਦਾ ਇਹਨਾਂ ਦਾ। ਮੰਨ ਲਓ 6 ਵਜੇ ਦੀ ਚਵਾਈ ਹੋਈ ਆ ਤੇ 10, 10:30 ਦਾ ਸਮਾਂ ਹੋਊਗਾ ਵੀਡੀਓ ਬਣਾਉਣ ਦਾ। ਇਹ ਟਾਈਮ ਨੋਟ ਕਰ ਲਿਓ। ਦੇਖੋ ਆਲਾ ਉਸ ਝੋਟੀ ਦਾ ਕੱਟਾ, ਕਰ ਲਓ ਚੈੱਕ। ਦੇਖੋ
ਦੇਖੋ ਜੀ ਬਾਈ, ਕੋਈ ਲੇਖਾ ਨਹੀਂ ਗਾ ਕਰਮ ਵਾਲੀ।
ਝੋਟੀ ਦਾ ਪਿੱਠ ਪੁੜਾ ਬਹੁਤ ਚੰਗਾ ਯਾਰ।
ਚਵਾਈ ਚੂਈ ਦੀ ਬਾਈ ਬਹੁਤ ਖਰੀ।
ਹਾਂ, ਥਣਾਂ ਦੀਆਂ ਵਿਰਲਾਂ ਮੁਰਲਾਂ ਬਹੁਤ ਚੰਗੀਆਂ ਹਨਾ।
ਬਾਈ ਦੁੱਧੋਂ ਵੀ ਕਰਮ ਵਾਲੀ ਬਹੁਤ ਖਰੀ ਹੈ। ਉੱਥੇ ਆਪਾਂ 12 ਕਿਲੋ ਦੁੱਧ ਜੋਕ ਕੇ ਲਿਆਂਦਾ ਸੀਗਾ।
ਰੇਟ ਇਹਦਾ ਨੀਲੀ ਦਾ
ਇਹਦਾ 1,05,000 ਰੁਪਈਏ ਚ ਮਾਣ ਤਾਨ ਹੋ ਜਾਏਗਾ ਤੁਹਾਡੇ ਸਾਹਮਣੇ।
1,05,000 ਚ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਉਹ ਦੇਤੀ 85,000 ਦੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਝੋਟੀ ਆ,
ਆ ਬਾਈ ਤਿਆਰ, 1-2 ਦਿਨ ਲੈ ਜਾਏਗੀ, ਦੂਜੇ ਸੂਏ ਝੋਟੀ ਹੈ, ਭਾਵੇਂ ਦੂਜੇ ਗਿਣ ਲਓ ਭਾਵੇਂ ਪਹਿਲਾਂ ਗਿਣ ਲਓ।
ਠੀਕ ਆ, ਕੱਢ ਬਾਹਰ ਇਹਨੂੰ। ਕਰਦੀ ਕਰਾਉਂਦੀ ਨੇ ਇਹਨੇ 5-7 ਦਿਨ ਲੈ ਜਾਣੇ ਆ ਸੱਜਣੋ। ਸੂਆ ਤੁਸੀਂ ਆਪੇ ਲਾ ਲਿਓ, ਕਹਿੰਦਾ ਕੋਈ ਪਹਿਲਾ ਲਾ ਲੇ ਕੋਈ ਦੂਜਾ ਲਾ ਲੇ, ਉਹ ਅਗਲੇ ਤੇ ਡਿਪੈਂਡ ਰਹਿ ਜਾਊਗਾ। ਚੰਗੀ ਆ ਝੋਟੀ, ਪਿੱਠ ਪੁੜੇ ਦੀ ਚੰਗੀ ਆ,
ਵੇਖੋ ਜੀ,
ਨਿੱਗਰ ਨੁੱਗਰ ਚੰਗੀ ਆ।
ਸੀਲੀਆਂ ਬਹੁਤ ਆ ਜੀ, ਐਵੇਂ ਥੱਲੇ ਬਹਿ ਜਾਓ ਗੱਬਨ ਥੱਲੇ।
ਠੀਕ ਆ। ਭਾਰ ਪਿੱਛੇ ਲੋਕ ਕੇ ਆ,
ਮੈਂ ਗਰੰਟੀ ਹੋਵੇਗੀ ਪਿੱਛੇ ਦੀ।
ਪਿੱਛੇ ਦੀ ਗਾਰੰਟੀ। ਥਣ ਇੱਥੇ ਵੇਖ ਲਏ ਅਗਲਾ ਬੂੰਦ ਬੂੰਦ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੇਨ ਮਸਲਾ ਪਿੱਛੇ ਦੀ ਗਰੰਟੀ ਹੋਵੇਗੀ।
ਠੀਕ ਆ,
ਐਂ ਹੀ ਥੱਲੇ ਬਹਿ ਜਾਓ ਜੀ, ਐਂ ਪੂਛਲ ਚੱਕ ਕੇ ਖਲੋ ਜਾਣਾ ਇਹਨੇ ਕਰਮਾਂ ਵੀ ਵੇਖੋ।
ਓਕੇ।
ਹਾਂ, ਇਹਦਾ ਹਾਂ ਨਾ 95,000 ਰੁਪਈਆ ਮੁੱਲ ਕਰਾਉਣ ਨੂੰ, ਭਾਵੇਂ ਇਹਦਾ ਵੀ 1.10 ਕਰਾ ਦਿਓ।
ਇਹਦਾ ਰੇਟ ਕੀ ਕਰੇਗਾ?
ਹਾਂ ਤਾਂ ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੀ ਆ ਜੀ।
95,000, 90 ਦੇ 5। ਸਹੀ ਗੱਲ ਆ, ਸਾਹਮਣੇ ਆ, ਕੀ ਕੀਤਾ ਜਾਵੇ, ਬਾਜ਼ਾਰ ਮਿੱਟੀ ਹੋ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਆ
ਆ ਬਾਈ ਜੀ ਤੜਕੇ ਸੂਈ ਏ ਮੈਂ।
ਠੀਕ ਆ,
ਇਹ ਹੋਣੀ ਜੇਰ ਪਈ ਏ, ਮਗਰ ਇਹਦੇ ਕੱਟੀ ਏ।
ਮਗਰ ਕੱਟੀ ਆ।
ਹਾਂਜੀ ਹਾਂਜੀ।
ਸੂਆ ਅਗਲਾ ਆਪੇ ਲਾ ਲੇ।
ਸੂਆ ਬਾਈ ਅਗਲਾ ਦੀ ਜੱਜਮੈਂਟ ਲਾਵੇ।
ਤੋਰ ਕਰਾ ਦਈਏ ਚੈੱਕ, ਇਹਦੀ ਵਜੂਦ ਬਹੁਤ ਤਗੜਾ।
ਹਾਂਜੀ, ਇਹਦੇ ਨਾ ਮਗਰਲੇ ਥਣ ਦੇ ਵਿੱਚ ਬੇਮਲੂਮਾ ਛੱਟਾ ਹੈ, ਪਰ ਪਤਾ ਨਹੀਂ ਗਾ ਅਗਲੇ ਨੂੰ ਲੱਗਦਾ।
ਅੱਛਾ,
ਆਪਾਂ ਪਹਿਲਾਂ ਦੱਸਿਆ ਚੰਗਾ, ਬੇਮਲੂਮਾ ਛੱਟਾ ਹੈ, ਕਿਉਂ ਅਗਲੇ ਨੇ ਦੂਰੋਂ ਵੀ ਆਉਣਾ।
ਠੀਕ ਆ, ਮਗਰਲੇ ਥਾਂ 'ਚ।
ਹਾਂ ਆਪਾਂ ਆਪਦੀ ਹੁਣ ਪਾਸ ਕੀਤੀ ਏ, ਕਿਉਂ ਦੱਸਿਆ ਚੰਗਾ ਹੀ, ਆਪਣੇ ਝੂਠ ਨਹੀਂ ਬੋਲਿਆ ਜਾਂਦਾ ਸੰਧੂ ਸਾਹਿਬ।
ਧੰਨਵਾਦ ਵੀਰੇ।
ਨਾ ਵੀ ਕਿ ਮਨਜ਼ੂਰ ਏ।
ਆਹੋ, ਘੱਟ ਵਿਕ ਜੂ 2 ਰੁਪਈਏ, ਵਿਕੂਗੀ ਤਾਂ ਹੈਗੀ, ਵਿਕਣੋਂ ਤਾਂ ਮਿੱਟੀ ਨਹੀਂ ਰਹਿੰਦੀ ਤੇ ਤਾਂ ਮੈਂ ਆ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਫੇਰ ਵੀ ਦੱਸਿਆ ਚੰਗਾ,
ਦੱਸਿਆ ਚੰਗਾ, ਧੰਨਵਾਦ ਆ ਵੀਰ ਤੇਰਾ, ਧੰਨਵਾਦ ਆ, ਧੰਨਵਾਦ ਆ, ਧੰਨਵਾਦ।
ਐਵੇਂ ਬਾਅਦ ਝੂਠ ਮਾਰ ਦਈਏ ਕੀ ਫਾਇਦਾ।
ਹਾਂ ਵੀ ਬੜੀ ਖਰੀ ਆ, ਜਿਹੜੀ ਖਰੀ ਉਹ ਖਰੀ ਦੱਸੀ ਆ।
ਹਾਂ, ਕਿਉਂ ਆ ਬੋਲੇ 'ਚ ਹੈਗੀ, ਬੋਲੇ 'ਚ ਪਤਾ ਵੀ ਨਹੀਂ ਲੱਗਣਾ, ਪਰ ਆਪਾਂ ਦੱਸ ਦਿੰਨੇ ਅਗਲੇ ਨੂੰ ਬਾਈ ਜਿੰਨੇ ਪੈਸੇ ਲਾਉਣੇ।
ਵੇਖੀ ਜੇਰ ਤੇ ਪੈਰ ਆ ਗਿਆ ਸੀ।
ਵੇਖੋ ਜੀ,
ਵੱਡੀ ਦਾ ਬਹੁਤ ਆ ਯਾਰ ਮੈਂ ਪਰ।
ਵੱਡੀ ਦਾ ਤਾਂ ਬਾਈ ਸੰਧੂ ਸਾਹਿਬ ਕੋਈ ਲੇਖਾ ਹੀ ਨਹੀਂਗਾ।
ਹਾਂ
ਜਿੱਥੇ ਮਰਜ਼ੀ ਖਿਲਾਰ ਕੇ ਨਹੀਂ ਉਹਦੇ ਥੱਲੇ ਬਹਿ ਜਾ, ਉਹ ਗੱਲਬਾਤ ਹੀ ਨਹੀਂ ਹੈਗੀ ਕਰਮਾਂ ਵਾਲੀ ਦੀ। ਕਿਉਂ ਜਿਹੜੀ ਗੱਲ ਬਾਈ ਹੈਗੀ ਹੈਗੀ, ਆਪਾਂ ਲਾਮਾ ਨਹੀਂਗਾ ਕਿਸੇ ਤੋਂ ਲੈਣਾ।
ਸਹੀ ਗੱਲ।
ਬਣਾਉਣ ਤੇ ਬਾਈ ਸਾਰੀ ਜ਼ਿੰਦਗੀ ਲੰਘ ਜਾਂਦੀ।
ਓਕੇ, ਇਹਦਾ ਰੇਟ
ਇਹਦਾ 1,20,000 ਚੋਂ ਮਾਨਤਾਨ ਕਰ ਦਾਂਗੇ।
1,20,000 ਚੋਂ ਮਾਨਤਨ ਕਰ।
ਹਾਂ, ਜੇ ਉਹ ਐਪ ਨਾ ਹੁੰਦਾ ਫਿਰ ਮੈਂ ਡੇਢ ਦੀ ਸੀ।
ਠੀਕ ਆ,
ਕਿਉਂ ਆਪਾਂ ਅਗਲੇ ਨੂੰ ਪਹਿਲਾਂ ਹੀ ਦੱਸ ਦਈਦਾ, ਜਿਵੇਂ ਮਰਜ਼ੀ ਕੋਈ ਬਹਿ ਜਾਏ, ਕੋਈ ਚੱਕਰ ਹੀ ਨਹੀਂ ਹੈਗਾ।
ਓਕੇ, ਠੀਕ ਆ,
ਚਵਾਈ ਚੂਈ ਦੀ ਬਹੁਤ ਖਰੀ।
ਠੀਕ ਆ। 1,20,000 ਚੋਂ
ਹਾਂਜੀ ਹਾਂਜੀ।
ਇਹਦਾ 95,000, ਇਹਦਾ 1.5
ਹਾਂਜੀ। ਹਾਂ।
ਤੇ ਇਹਦਾ ਕਹਿਤਾ 85,000।
ਹਾਂਜੀ ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਚੜ੍ਹਦੀ ਕਲਾ ਕਰੇ।
ਬਸ।